ELECTRIC SCOOTERS ਦੀ ਦੁਨੀਆ 'ਚ ਤੁਹਾਡਾ ਸਵਾਗਤ ਹੈ। ਖਰੜ 'ਚ ਖੜੇ ਆ, ਖਰੜ ਲਾਂਡਰਾਂ ਰੋਡ, ਨੇਚਰ ਸਿਟੀ ਦੇ ਸਾਹਮਣੇ, ਔਰ ਇਹ ਸ਼ੋਰੂਮ ਹੈਗਾ ਜੀ ਜੇਐਸ ਆਟੋਜ਼ ELECTRIC SCOOTERS ਵਾਲਿਆਂ ਦਾ। ਬੜਾ ਧਮਾਕਾ ਪਾਇਆ ਹੋਇਆ ਹੈ। ਇੱਕ ਨਹੀਂ, ਇਹਨਾਂ ਦੇ ਪੰਜ ਪੰਜ ਸ਼ੋਰੂਮ ਹੈ। ਪੂਰਾ ਸ਼ੋਰੂਮ ਦਿਖਾਉਂਦੇ ਹਾਂ, ਖਰੜ ਵਾਲਾ ਸ਼ੋਰੂਮ। ਔਰ ਜੇਐਸ ਆਟੋਜ਼ ਵਾਲਿਆਂ ਨੇ ELECTRIC SCOOTERS ਦੀ ਦੁਨੀਆ ਦੇ ਵਿੱਚ ਪੰਜਾਬ ਦੇ ਵਿੱਚ ਬੜਾ ਜ਼ਬਰਦਸਤ ਕੰਮ ਕੀਤਾ ਹੋਇਆ ਹੈ, ਔਰ ਸ਼ਾਇਦ ਹੀ ਐਸਾ ਵਧੀਆ ਸ਼ੋਰੂਮ ਪੰਜਾਬ ਦੇ ਵਿੱਚ ਕਿਤੇ ਵੇਖਣ ਨੂੰ ਮਿਲਦਾ ਹੋਵੇਗਾ ਜਿੱਥੇ ਐਡੀ ਵੱਡੀ ਵੈਰਾਈਟੀ ਹੋਏਗੀ। ਔਰ ਸਭ ਤੋਂ ਵਧੀਆ ਗੱਲ ਕੀ ਹੈ, ਆਹ ਦੇਖ ਸਕਦੇ ਹੋ ਜੀ ਪੂਰਾ ਸ਼ੋਰੂਮ, ਆਹ ਦੇਖੋ ਸਕੂਟਰ ਹੀ ਸਕੂਟਰ, ELECTRIC SCOOTERS, ਬਸ ELECTRIC SCOOTERS ਦੀ ਦੁਨੀਆ ਦੇ ਵਿੱਚ ਬੜਾ ਸ਼ਾਨਦਾਰ, ਬੜਾ ਵਧੀਆ ਸ਼ੋਰੂਮ ਹੈ ਜੇਐਸ ਆਟੋਜ਼ ਵਾਲਿਆਂ ਦਾ ਸ਼ੋਰੂਮ ਖਰੜ। ਧਮਾਕਾ ਪਾਇਆ ਹੋਇਆ ਜੀ ਇਹਨਾਂ ਨੇ, ਧਮਾਕੇਦਾਰ ਕੰਮ ਕੀਤਾ ਹੋਇਆ ਹੈ। ਪੰਜ ਪੰਜ ਸ਼ੋਰੂਮ ਇਹਨਾਂ ਦੇ ਹੈ, ਔਰ ਜਿਹੜਾ ਖਰੜ ਦਾ ਸ਼ੋਰੂਮ ਹੈ ਇਸ ਨੂੰ ਅਸੀਂ ਅੱਜ ਸ਼ੂਟ ਕਰ ਰਹੇ ਹਾਂ। ਖਾਸ ਗੱਲ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਦੇਖੋ ਸੇਲਜ਼ ਦਾ ਪੁਆਇੰਟ ਤਾਂ ਹੁੰਦਾ ਹੀ ਹੈ, ਸੇਲਜ਼ ਬੜੀ ਕਮਾਲ ਦੀ ਹੈ, ਲੇਕਿਨ ਅਸਲ ਚੀਜ਼ ਜਿਹੜੀ ਹੁੰਦੀ ਹੈ ਸੇਲਜ਼ ਤੋਂ ਬਾਅਦ ਸਰਵਿਸ, ਸਰਵਿਸ ਬੜੀ ਕਮਾਲ ਦੀ ਹੈ। ਆਪਣਾ ਡੈਡੀਕੇਟਿਡ ਸਰਵਿਸ ਸੈਂਟਰ ਹੈ ਜੇਐਸ ਆਟੋਜ਼ ਵਾਲਿਆਂ ਦਾ, ਔਰ ਡੈਡੀਕੇਟਿਡਲੀ ਸਰਵਿਸ ਦਿੰਦੇ ਨੇ। ਇਹਨਾਂ ਵਰਗੀ ਸਰਵਿਸ ELECTRIC SCOOTERS ਦੀ ਪੂਰੇ ਪੰਜਾਬ 'ਚ ਕੋਈ ਨਹੀਂ ਦੇ ਸਕਦਾ। ਦੇਖੋ ਬੜੀਆਂ ਭ੍ਰਾਂਤੀਆਂ ਹੁੰਦੀਆਂ ਨੇ, ਬੜੇ ਕਨਫਿਊਜ਼ਨਸ ਹੁੰਦੇ ਨੇ, ਬੜੇ ਡਾਊਟਸ ਹੁੰਦੇ ਨੇ। ਜੇਕਰ ਤੁਸੀਂ ਇਹਨਾਂ ਸਾਰੇ ਡਾਊਟਸ ਨੂੰ ਰਿਮੂਵ ਕਰਨਾ ਚਾਹੁੰਦੇ ਹੋ, ELECTRIC SCOOTERS ਖਰੀਦਣ ਦਾ ਮਨ ਬਣਾ ਰਹੇ ਹੋ ਨਾ, ਤਾਂ ਜੇਐਸ ਆਟੋਜ਼ ਖਰੜ ਦੇ ਵਿੱਚ ਤੁਸੀਂ ਆ ਸਕਦੇ ਹੋ। ਲੋਕੇਸ਼ਨ ਫੇਰ ਦੱਸ ਦਿੰਦੇ ਆ, ਨੇਚਰ ਸਿਟੀ ਦੇ ਸਾਹਮਣੇ ਬਿਲਕੁਲ ਲਾਂਡਰਾਂ ਖਰੜ ਰੋਡ ਤੇ ਹੈਗਾ ਜੀ ਸ਼ੋਰੂਮ। ਬਾਕੀ ਗੱਲਾਂ ਬਾਤਾਂ ਕਰਾਂਗੇ। ਬੜਾ ਸ਼ਾਨਦਾਰ ਸ਼ੋਰੂਮ ਹੈ ਵਾਕਈ, ਐਡੀ ਵੱਡੀ ਵੈਰਾਈਟੀ, ਇੰਨੇ ਤਰ੍ਹਾਂ ਦੇ ਸਕੂਟਰਸ ਔਰ ਇੰਨਾ ਕੁਛ ਜਿਹੜਾ ਹੈ ਵੇਖਣ ਨੂੰ ਸ਼ਾਇਦ ਹੀ ਕਿਤੇ ਮਿਲੇਗਾ। ਮਨ ਪ੍ਰਸੰਨ ਹੋ ਗਿਆ ਜੀ, ਇਹ ਸਕੂਟਰਸ ਦੀ ਦੁਨੀਆ 'ਚ ਘੁੰਮ ਰਹੇ ਹਾਂ ਜੀ। ELECTRIC SCOOTERS ਆਉਣ ਵਾਲੇ ਸਮੇਂ ਦਾ ਜਿਹੜਾ ਹੈ, ਦੇਖੋ ਜੇ ਅਸੀਂ ਗੱਲ ਕਰੀਏ ਫਿਊਚਰ ਦੀ ਤਾਂ ਫਿਊਚਰ ਇਸ ਦਾ ਹੀ ਹੈ, ELECTRIC SCOOTERS ਦਾ ਹੀ ਹੈ। ਦੇਖੋ ਅੱਜ ਨਹੀਂ ਕੱਲ੍ਹ ਨਹੀਂ, ਆਉਣ ਵਾਲੇ ਸਾਲਾਂ ਦੇ ਵਿੱਚ ਬੜੀ ਜਲਦੀ ਹੀ ਤੁਹਾਨੂੰ ELECTRIC SCOOTER adopt ਕਰਨਾ ਹੀ ਪੈਣਾ ਹੈ। ਸਰਕਾਰ ਨੇ, ਪੰਜਾਬ ਸਰਕਾਰ ਨੇ ਵੀ ਇਹਦੀਆਂ ਨੀਤੀਆਂ ਬਹੁਤ ਚੰਗੀਆਂ ਬਣਾਈਆਂ ਨੇ। ਮਨ ਬਣਾ ਲਓ ELECTRIC SCOOTERS ਖਰੀਦਣ ਦਾ, ਅਤੇ ਨਾਲ ਹੀ ਜੇ ਖਰੀਦਣਾ ਹੈ ਜੇਐਸ ਆਟੋਜ਼ ਵਾਲਿਆਂ ਦਾ ਖਰੜ ਦੇ ਸ਼ੋਰੂਮ ਦੇ ਵਿੱਚ ਵਿਜ਼ਿਟ ਜ਼ਰੂਰ ਕਰਿਓ। ਪੁਆਧ ਦੇ ਪੂਰੇ ਖੇਤਰ ਦੇ ਵਿੱਚ ਪੰਜ ਪੰਜ ਸ਼ੋਰੂਮ ਹੈ ਜੀ ਇਹਨਾਂ ਦੇ। ਕਿਆ ਗੱਲ ਹੈ ਜੀ। ਗੱਲ ਕਰਦੇ ਹਾਂ, ਇੱਥੇ ਦੇ ਮੈਨੇਜਰ ਬੈਠੇ ਹੈ, ਮੈਮ ਦੇ ਨਾਲ ਗੱਲ ਕਰਦੇ ਹਾਂ। ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੋਰੂਮ ਦਿਖਾਣ ਆਏ ਜੀ, ਔਰ ਬੜਾ ਚੰਗਾ ਲੱਗਿਆ, ਵੈਰਾਈਟੀ ਤੁਹਾਡੇ ਕੋਲ ਬਹੁਤ ਹੈ, ਬੜੀ ਜ਼ਬਰਦਸਤ ਵੈਰਾਈਟੀ ਹੈ।
ਓਕੇ।
ਕੀ ਕਹਿੰਦੇ ਹੋ, ਇਹ ਸ਼ੋਰੂਮ ਦੀ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਹੈ ਸਰ ਆਪਣੇ ਲਾਂਡਰਾ ਰੋਡ ਖਰੜ near nature city, nature ਨੇਚਰ ਸਿਟੀ ਦੇ ਬਿਲਕੁਲ ਆਪੋਜ਼ਿਟ, ਓਲਡ ਚੰਡੀਗੜ੍ਹ ਸਵੀਟਸ।
ਜੀ, ਕਿੰਨ nature city ਦੇ ਸਾਹਮਣੇ। ਕਿੰਨੇ ਸ਼ੋਰੂਮ ਨੇ ਤੁਹਾਡੇ ਪੂਰੇ ਇਸ ਇਲਾਕੇ ਦੇ ਵਿੱਚ?
पाँच छः शोरूम है सर।
ਪੰਜ ਪੰਜ ਸ਼ੋਰੂਮਸ ਹੈਗੇ ਨੇ ਤੁਹਾਡੇ।
हाँ जी, छः।
ਕਿੱਥੇ ਕਿੱਥੇ ਨੇ ਜੀ?
एक तो ਤੁਸੀਂ ਖਰੜ ਹੀ ਹੋ ਜੋ ਸ਼ੂਟ ਕਰ ਰਹੇ ਹੋ, ਸੈਕੰਡ ਸ਼ੋਰੂਮ ਹੈ ਬਡਾਲੀ ਨੀਅਰ ਫਤਿਹਗੜ੍ਹ ਸਾਹਿਬ ਹੈ, ਤੀਸਰਾ ਸ਼ੋਰੂਮ ਹੈ ਸਰ ਰਾਜਪੁਰਾ ਦੁਰਗਾ ਮੰਦਿਰ ਕੋਲ, ਚੌਥਾ ਸ਼ੋਰੂਮ ਹੈ ਸਰ ਆਪਣੇ ਮੋਹਾਲੀ ਸੁਹਾਣਾ ਪਿੰਡ ਰਤਨ ਕਾਲਜ ਦੇ ਨਾਲ, पांचवें ਸ਼ੋਰੂਮ ਹੈ ਸਰ ਆਪਣੇ ਸਨੇਟਾ।
ਜੀ। ਹੂੰ ਜੀ ਜੀ। ਹੂੰ ਜੀ। ਹੂੰ ਜੀ। ਅੱਛਾ ਜੀ। ਲਓ ਜੀ, ਛਾਏ ਹੋਏ ਜੀ, ਪੂਰਾ ਕਵਰ ਕਰ ਲਿਆ ਤੁਸੀਂ ਪੁਆਧ ਦਾ ਖੇਤਰ ਸਾਰਾ ਜੀ, ਸ਼ੋਰੂਮ ਤੇ ਸ਼ੋਰੂਮ ਖੋਲੇ ਹੋਏ ਹੈ। ਅੱਛਾ, ਕੀ ਹੈ ਤੁਹਾਡੀ ਸਰਵਿਸ ਦਾ ਪੁਆਇੰਟ ਕੀ ਹੈ? ਮੈਂ ਸੁਣਿਆ ਕਿ ਤੁਹਾਡੀ ਸਰਵਿਸ ਸੈਂਟਰ ਬਹੁਤ ਵਧੀਆ ਡੈਡੀਕੇਟਡ ਨੇ, ਕੀ ਕਹਿੰਦੇ ਜੀ?
ਬਹੁਤ ਵਧੀਆ ਹੈ ਸਰ, ਕੋਈ ਵੀ ਸਕੂਟਰ ਹੋ, ਸਭੀ ਸਕੂਟਰ की सर्विस ਆਪਣੇ ਕੋਲ ਹੈ ਸਰ।
ਹੂੰ ਅੱਛਾ।
ਕੋਈ ਵੀ ਸਕੂਟਰ ਹੋ, ਚਾਹੇ ਸਾਡੇ ਕੋਲ ਖਰੀਦੋ ਜਾਂ ਕਿਤੇ ਔਰ ਤੋਂ ਖਰੀਦੇ ਹੋ, ਜਿਸਕੇ ਸਰਵਿਸ ਨਹੀਂ ਦੇ ਰਹੇ ਉਹ ਲੋਕ, ਤੁਹਾਡੇ ਘਰ ਤੇ ਖੜੀ ਹੋ, ਉਹ ਵੀ ਸਕੂਟਰ ਤੁਸੀਂ ਸਾਡੇ ਕੋਲ ਲੈ ਆਓ, ਅਸੀਂ ਸਰਵਿਸ ਕਰਕੇ ਦੇਵਾਂਗੇ।
ਹੂੰ ਆਹ ਹੈ ਜੀ ਗੱਲ, ਆਹ ਗੱਲ ਸੁਣੋ ਜੀ ਧਿਆਨ ਨਾਲ। ਤੁਸੀਂ ਸਕੂਟਰ ਕਿਤੋਂ ਵੀ ਖਰੀਦਿਆ ਹੋਇਆ, ਕਿਸੇ ਵੀ ਬ੍ਰਾਂਡ ਦਾ ਹੈ, ਤੁਸੀਂ ਇੱਥੇ ਸਰਵਿਸ ਕਰਵਾ ਸਕਦੇ ਹੋ। ਬਹੁਤ ਵਧੀਆ ਗੱਲ ਹੈ ਇਹ ਚੀਜ਼ ਜਿਹੜੀ ਹੈ। ਆਹ ਦੇਖੋ ਜੀ, ਸਕੂਟਰਸ ਦੇ ਨਾਲ ਨਾਲ ਕੈਮਰਾ ਵੀ ਪਾਉਂਦੇ ਅਸੀਂ। ਇਹ ਬਹੁਤ ਘੱਟ ਵੇਖਣ ਨੂੰ ਆਉਂਦੀ ਜੀ ਇਹ ਚੀਜ਼ ਕਿ ਸਕੂਟਰ ਕਿਸੇ ਵੀ ਬ੍ਰਾਂਡ ਦਾ ਹੋਵੇ, ਹਰੇਕ ਬ੍ਰਾਂਡ ਦੀ ਸਰਵਿਸ ਦਿੱਤੀ ਜਾ ਰਹੀ ਹੈ। ਮੈਂ ਬਹੁਤ ਵਧੀਆ, ਬਹੁਤ ਚੰਗੀ ਲੱਗੀ ਗੱਲ। ਆਹ ਤਾਂ ਬਹੁਤ ਵਧੀਆ ਕੀਤਾ ਕਿ ਕੋਈ ਵੀ ਲੈ ਸਕਦਾ। ਤੇ ਤੁਹਾਡੀ ਜਿਹੜੀ ਹੈ ਇਸ ਸ਼ੋਰੂਮ ਦੇ ਵਿੱਚ ਪ੍ਰਾਈਸਿੰਗ ਦੀ ਗੱਲ ਕਰੀਏ, ਕੰਪੀਟੀਟਿਵ ਪ੍ਰਾਈਸਿਸ ਹੈ ਪੰਜਾਬ ਦੇ ਵਿੱਚ, ਕਿਉਂਕਿ ਹੋਰ ਵੀ ਬੜੇ ਡੀਲਰਸ ਬੈਠੇ, ਕੀ ਕਹਿੰਦੇ ਜੀ?
बहुत सारे डीलर है सर, अलग अलग क्वालिटी, अलग अलग प्राइस, रीजनेबल रेट है सर ਆਪਣੇ ਕੋਲ।
ਹੂੰ
और
ਲਓ ਜੀ, ਆਹ ਹੈ ਜੀ ਗੱਲ, ਰੀਜ਼ਨੇਬਲ ਰੇਟਸ ਹੈ ਔਰ ਬਹੁਤ ਸਸਤੇ, ਬੜੇ ਵਧੀਆ ਤਰੀਕੇ ਨਾਲ, ਕੁਆਲਿਟੀ ਬਹੁਤ ਵਧੀਆ। ਕੁਆਲਿਟੀ ਦੀ ਗੱਲ ਕਰਦੇ ਹਾਂ ਕਿ ਤੁਹਾਡੀ ਜਿਹੜੀ ਹੈ ਇੱਕ ਬੈਟਰੀਜ਼ ਵੀ ਦੋ ਤਰ੍ਹਾਂ ਦੀਆਂ ਹੁੰਦੀਆਂ, ਕੀ ਕਹਿੰਦੇ ਜੀ ਤੁਸੀਂ ਇਸ ਦੇ ਵਿੱਚ?
क्वालिटी, हाँ जी, दो तरह की बैटरी होती है, एक होती लेड बैटरी, एक होती लिथियम बैटरी।
ਜੀ। ਹੂੰ ਜੀ।
लेड बैटरी ਦੀ ਸਾਲ ਦੀ ਗਾਰੰਟੀ ਵਾਰੰਟੀ ਹੈ, ਲਿਥੀਅਮ बैटरी ਦੀ तीन साल ਦੀ गारंटी है।
ਹੂੰ
ये कस्टमर के चॉइस होते हैं कौन से बैटरी लेना है, चाहे वो लेड बैटरी ले या लिथियम बैटरी ले।
ਜੀ। ਹੂੰ
अब मेन मुद्दा सर स्कूटर बेचਣ ਦੀ नहीं है, मेन है सर्विस प्रोवाइड ਕਰਨ ਦੇ ਕਸਟਮਰ ਨੂੰ।
ਹੂੰ
बेच तो कोई भी लेते हैं, सर्विस नहीं मिलती किसी को भी, तो यहाँ पे ले आओ, कहीं से भी खरीदे हुए स्कूटर ले आओ, ਅਸੀਂ ਸਰਵਿਸ ਪ੍ਰੋਵਾਈਡ ਕਰਾਂਗੇ ਆਪਣੇ ਕੋਲ।
ਜੀ। ਹੂੰ ਹੂੰ ਵਾਹ ਜੀ ਵਾਹ। ਤੁਸੀਂ ਆਪਣੇ ਐਗਜ਼ਿਸਟਿੰਗ ਕਸਟਮਰਸ ਨੂੰ ਵੀ ਸਰਵਿਸ ਵਧੀਆ ਦਿੰਦੇ ਹੋ ਤੇ ਜਿਹੜੇ ਤੁਹਾਡੇ ਕਸਟਮਰਸ ਨਹੀਂ ਹੈ, ਜਿਨ੍ਹਾਂ ਨੇ ਤੁਹਾਡੇ ਤੋਂ ਨਹੀਂ ਖਰੀਦਿਆ, ਉਹ ਵੀ ਇਹ ਉਹਨਾਂ ਨੂੰ ਵੀ ਸਰਵਿਸ ਦਿੰਦੇ ਹੋ ਜੀ?
ਉਹਨਾਂ ਨੇ ਵੀ ਸਰਵਿਸ देते। ਆਪਣੇ ਕੋਲ ਟ੍ਰੇਨਡ ਮੈਕੈਨਿਕ ਹੈ, स्पेशल मैकेनिक है जो फैक्ट्री तो कंपनी तो सीख के आए हैं, ये नहीं कि लोकल मार्केट से लेके आए, नहीं, ट्रेंड मैकेनिक है ਆਪਣੇ ਕੋਲ।
ਹੂੰ ਜੀ। ਹੂੰ
ਕੋਈ ਵੀ scooter A to Z spare part ले, बॉडी पार्ट है, कोई भी स्कूटर, मैं पहले ही बोली ਸਾਰੇ ਕੁਝ ਅਵੇਲੇਬਲ ਹੈ ਸਰ ਆਪਣੇ ਕੋਲ।
spare parts ਵਗੈਰਾ ਤੁਹਾਡੇ ਕੋਲ ਸਾਰੇ ਨੇ ਜੀ? ਹੂੰ ਲਓ ਜੀ।
ਹਾਂਜੀ।
ਦੇਖੋ ਜੀ, ਕਮਾਲ ਦਾ ਸ਼ੋਰੂਮ ਹੈ, ਇੰਨੀ ਵੱਡੀ ਵੈਰਾਈਟੀ ਆ। ਦੇਖੋ ਵੈਰਾਈਟੀ ਦੇਖੋ, ਦਿਖਾਉਂਦੇ ਆ ਤੁਹਾਨੂੰ ਜੀ ਕਿੰਨੇ ਤਰ੍ਹਾਂ ਦੇ ਹਰੇਕ ਕਲਰਸ, ਹਰੇਕ ਤਰ੍ਹਾਂ ਦਾ ਮਾਡਲ ਜਿਹੜਾ ELECTRIC SCOOTERS। ਮੈਂ ਤਾਂ ਹੀ ਕਹਿੰਦਾ ਕਿ ELECTRIC SCOOTERS ਦੀ ਦੁਨੀਆ ਦੇ ਵਿੱਚ ਸਭ ਤੋਂ ਸ਼ਾਨਦਾਰ ਸ਼ੋਰੂਮ ਜਿਹੜਾ ਅੱਜ ਤੱਕ ਦਾ ਜਿਹੜਾ ਅਸੀਂ ਕਵਰ ਕੀਤਾ, ਇਹ ਹੈ ਜੀਐਸ ਆਟੋਜ਼ ਵਾਲਿਆਂ ਦਾ। ਦੇਖੋ, ਸਰਵਿਸ ਦੇ ਉੱਤੇ ਬੜੀ ਮੁਹਾਰੀਅਤ ਹੈ ਇਹਨਾਂ ਦੀ, ਇਸ ਸ਼ੋਰੂਮ ਦੀ। ਮੈਂ ਨਿੱਜੀ ਤੌਰ ਤੇ ਕਹਿਣਾ, ਰਿਕਮੈਂਡ ਕਰਦਾ ਕਿ ਇਸ ਸ਼ੋਰੂਮ ਨੂੰ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਵਲੌਗਸ ਦੇਖ ਰਹੇ ਹੋ ਔਰ ਇੱਕ ਵਾਰੀ ਜਿਹੜਾ ਹੈ ਇਸ ਸ਼ੋਰੂਮ ਨੂੰ ਵਿਜ਼ਿਟ ਜ਼ਰੂਰ ਕਰੋ। ਆਹ ਦੇਖੋ ਜੀ, ਇੱਕ ਹੋਰ ਖਾਸ ਗੱਲ, ਇਸ ਸ਼ੋਰੂਮ ਵਾਲਿਆਂ ਨੇ ਡਿਸੇਬਲਡ ਪਰਸਨਸ ਵਾਸਤੇ ਵਿਸ਼ੇਸ਼ ਤੌਰ ਤੇ ਇਸ ਸਕੂਟਰ ਦਾ ਇੰਤਜ਼ਾਮ ਕੀਤਾ ਹੋਇਆ ਜੀ। ਸ਼ੋਰੂਮ ਦੇ ਵਿੱਚ ਡਿਸੇਬਲਡ ਪਰਸਨਸ ਵਾਸਤੇ ਜਿਹੜਾ ਹੈ ਖਾਸ ਸਕੂਟਰ ਜਿਹੜਾ ਹੈ ਉਪਲਬਧ ਹੈ। ਡਿਸੇਬਲਡ ਪਰਸਨਸ ਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ। ਅਕਸਰ ਵੇਖਣ ਨੂੰ ਮਿਲਦਾ ਹੈ ਕਿ ELECTRIC SCOOTERS ਜਦੋਂ ਅਸੀਂ ਖਰੀਦਣ ਜਾਂਦੇ ਹਾਂ, ਸ਼ੋਰੂਮ ਦੇ ਵਿੱਚ ਜਿਹੜਾ ਡਿਸੇਬਲਡ ਪਰਸਨਸ ਵਾਸਤੇ ਸਕੂਟਰਸ ਨਹੀਂ ਮਿਲਦੇ। ਆਹ ਹੈ ਗੱਲ ਜੀਐਸ ਆਟੋਜ਼ ਵਾਲਿਆਂ ਦੀ। ਔਰ ਸਭ ਤੋਂ ਵਧੀਆ ਗੱਲ ਇਹ ਕਿ ਡਿਸੇਬਲਡ ਪਰਸਨਸ ਵਾਸਤੇ ਇਹਨਾਂ ਨੇ ਵਿਸ਼ੇਸ਼ ਜਿਹੜਾ ਹੈ ਕੰਮ ਕੀਤਾ ਹੋਇਆ, ਵਿਸ਼ੇਸ਼ ਉਹਨਾਂ ਦਾ ਧਿਆਨ ਰੱਖਿਆ ਹੋਇਆ। ਇੱਕ ਗੱਲ ਹੋਰ ਦੱਸਦੇ ਆ ਤੁਹਾਨੂੰ, ਆਹ ਹੈ ਜੀਐਸ ਆਟੋਜ਼ ਵਾਲਿਆਂ ਦੀ ਜਿਹੜੀ ਹੈ ਪਲੇਟ, ਔਰ ਬਿਲਕੁਲ ਸਕੂਟਰਸ ਦੇ ਪਿੱਛੇ। ਮੋਹਾਲੀ, ਖਰੜ ਜਾਂ ਜਿਹੜਾ ਹੈ ਫਤਿਹਗੜ੍ਹ ਸਾਹਿਬ, ਇਹਨਾਂ ਏਰੀਆਜ਼ ਦੇ ਵਿੱਚ ਜੇਕਰ ਤੁਸੀਂ ਰਹਿੰਦੇ ਹੋ ਨਾ ਜੀ, ਮੈਕਸਿਮਮ ਸਕੂਟਰਸ ਦੇ ਬੈਕ ਸਾਈਡ ਤੇ ਇਹੀ ਪਲੇਟ ਦੇਖਣ ਨੂੰ ਮਿਲੇਗੀ। ਇਹ ਹੈ ਖਾਸੀਅਤ, ਇੰਨੀ ਸੇਲਜ਼ ਹੈ ਇਸ ਸ਼ੋਰੂਮ ਦੀ। ਔਰ ਇੱਕ ਗੱਲ ਹੋਰ ਮੈਡਮ, ਕੀ ਕਹਿੰਦੇ ਹੋ, ਜੇਕਰ ਸਾਡਾ ਵਲੌਗ ਦੇਖ ਕੇ ਕੋਈ ਆਣ ਤੁਹਾਡੇ ਕੋਲ ਕਿ ਅਸੀਂ Balle Balle Films & Records ਤੇ ਤੁਹਾਡਾ ਵੀਡੀਓ ਦੇਖਿਆ, ਕਰੋਗੇ ਖਾਸ ਡਿਸਕਾਊਂਟ ਇਹਨਾਂ ਨੂੰ ਜੀ?
ਬਿਲਕੁਲ ਜੀ, ਬਿਲਕੁਲ, ਖਾਸ ਡਿਸਕਾਊਂਟ ਹੈ ਉਹਨਾਂ ਲਈ।
ਲਓ ਜੀ, ਖਾਸ ਡਿਸਕਾਊਂਟ। ਵਲੌਗ ਦੇਖਿਆ, ਬਸ ਇੰਨਾ ਆ ਕੇ ਕਹਿਣਾ ਕਿ ਅਸੀਂ ਵਲੌਗ ਦੇਖਿਆ। ਹਾਂ, ਜੇ ਵਲੌਗ ਨੂੰ ਸ਼ੇਅਰ ਕਰਦੇ ਹੋ ਨਾ ਜੀ, ਸਾਡਾ ਵੀ ਫਾਇਦਾ ਹੋ ਜਾਊਗਾ। ਅਸੀਂ ਕਰਤਾ ਤੁਹਾਡਾ ਫਾਇਦਾ, ਤੁਸੀਂ ਕਰਦੇ ਹੋ ਸਾਡਾ ਫਾਇਦਾ ਜੀ। ਆਹ ਬਣੀ ਨਾ ਜੀ ਗੱਲ। ਸ਼ੁਕਰੀਆ ਜੀ, ਤੁਸੀਂ ਸਾਡੀ Vlogging ਨੂੰ ਜਿਹੜਾ ਹੈ ਪ੍ਰਮੋਟ ਕੀਤਾ ਕਿ ਤੁਹਾਡਾ ਵਲੌਗ ਦੇਖ ਕੇ ਆਣਗੇ ਤੇ ਤੁਸੀਂ ਦੋਗੇ ਸਪੈਸ਼ਲ ਡਿਸਕਾਊਂਟ ਜੀ।
Thank you. ਉਹਨਾਂ ਨੇ ਸਪੈਸ਼ਲ ਡਿਸਕਾਊਂਟ।
ਬਣ ਗਈ ਗੱਲ ਜੀ। ਲਓ ਜੀ, ਰਿਵਿਊ ਲੈਂਦੇ ਆ ਜੀ ਆਪਾਂ ਜੀਐਸ ਆਟੋਜ਼ ਵਾਲਿਆਂ ਦਾ। ਹਾਂਜੀ ਸਰ, ਤੁਸੀਂ ਇਹਨਾਂ ਤੋਂ ਸਕੂਟਰ ਖਰੀਦਿਆ ਜੀ?
Yes sir, yes sir, yes sir.
ਕੀ ਕਹਿੰਦੇ ਹੋ ਤੁਸੀਂ ਜੀ?
Six ਨਹੀਂ ਨਹੀਂ, ਠੀਕ ਹੈ, ਬਿਲਕੁਲ ਵਧੀਆ ਸਕੂਟਰ ਹੈਗਾ। ਛੇ ਮਹੀਨੇ ਪਹਿਲੇ ਲਿੱਤਾ ਮੈਂ, ਜੋਬ ਕਰਦਾ ਸਰ ਕਾਲ ਸੈਂਟਰ ਦੇ ਵਿੱਚ।
ਜੀ।
ਵਧੀਆ ਚੱਲਦਾ ਹੈ, ਕੋਈ ਉਹਦੇ 'ਚ ਉਹ ਨਹੀਂ, ਪੋਲਿਊਸ਼ਨ ਵੀ ਨਹੀਂ ਹੈ।
ਹੂੰ
ਅਤੇ ਬਸ ਮੈਂ ਸੈਟਿਸਫਾਈ ਹਾਂ। ਮੈਂ ਤਾਂ ਆਪਣੀ ਫੈਮਿਲੀ ਮੈਂਬਰ ਇੱਕ ਹੋਰ ਨੂੰ ਦਵਾ ਰਿਹਾ ਜਲਦੀ।
ਅੱਛਾ, ਵੈਰੀ ਨਾਈਸ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਬਿਲਕੁਲ ਕਹਿੰਦੇ ਹੋ ਕਿ ELECTRIC SCOOTER ਬਹੁਤ ਵਧੀਆ ਚੀਜ਼ ਹੈ।
Yes sir, yes sir, yes sir.
ਔਰ ਜੀਐਸ ਆਟੋਜ਼ ਵਾਲਿਆਂ ਦੇ ਸ਼ੋਰੂਮ ਬਾਰੇ ਕੀ ਕਹਿੰਦੇ ਹੋ ਜੀ?
ਨਹੀਂ ਨਹੀਂ, ਵਧੀਆ ਵਧੀਆ, ਇਹਨਾਂ ਦੇ ਵਰਕਰ ਵੀ ਵਧੀਆ ਨੇ, ਓਨਰ ਵੀ ਵਧੀਆ ਨੇ।
ਹੂੰ
ਜੇ ਮੰਨ ਲਓ ਪਹਿਲੇ ਤਾਂ ਕੋਈ ਪ੍ਰੋਬਲਮ ਨਹੀਂ ਆਈ ਮੈਨੂੰ, ਛੇ ਮਹੀਨੇ 'ਚ ਕੋਈ ਪ੍ਰੋਬਲਮ ਨਹੀਂ ਆਈ ਹੈ।
ਜੀ।
ਇੱਕ ਵਾਰ ਮੈਂ ਆਪਣਾ ਜਿਹੜੇ ਆਪਣੇ ਕਰਵਾਈ ਹੈ ਸਰਵਿਸ ਸਰਵਿਸ ਤੋਂ ਵਧੀਆ ਹੋਈ ਹੈ ਮੇਰੀ। ਬਸ।
ਹੂੰ ਕੋਈ ਦਿੱਕਤ ਨਹੀਂ ਹੈ।
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆ ਰਹੀ।
ਉਹ ਬਈ ਪ੍ਰੋਬਲਮ ਸਰਵਿਸ ਦੀ ਹੈ, ਤਾਂ ਸਰਵਿਸ ਵਧੀਆ ਮਿਲੇ ਤਾਂ ਸਭ ਕੁਝ ਠੀਕ ਹੋ ਜਾਂਦਾ ਹੈ। ਡੀਲਰ ਅੱਛਾ ਚੁਣੋ। ਜੀਐਸ ਆਟੋਜ਼ ਖਰੜ ਵਾਲਿਆਂ ਨੇ ਕੀਤਾ ਹੋਇਆ ਕਮਾਲ।
ਸੇਲ ਦੇ ਨਾਲ ਨਾਲ ਸਰਵਿਸ ਤੇ ਬਹੁਤ ਸ਼ਾਨਦਾਰ ਕੰਮ ਕੀਤਾ ਜਾ ਰਿਹਾ ਹੈ। ਟ੍ਰੇਨਡ ਮਕੈਨਿਕਸ ਐ ਇਹਨਾਂ ਦੇ। ਆ ਹੈ ਗੱਲ, ਜਦੋਂ ਤੁਹਾਨੂੰ ਸਰਵਿਸ ਸਹੀ ਮਿਲੇਗੀ। ਆਖਰ ਚੀਜ਼ਾਂ ਤਾਂ ਖਰਾਬ ਹੁੰਦੀਆਂ ਨੇ, ਚੀਜ਼ਾਂ ਨੂੰ ਸਰਵਿਸ ਦੀ ਲੋੜ ਪੈਂਦੀ ਹੈ। ਜੇਕਰ ਪ੍ਰੋਪਰ ਸਰਵਿਸ ਮਿਲ ਜਾਏ ਤਾਂ ELECTRIC SCOOTERS ਵਰਗੀ ਕੋਈ ਰੀਸ ਨਹੀਂ ਹੈ। ਕਿਉਂ ਮੈਮ, ਕੀ ਕਹਿੰਦੇ, ਪੈਟਰੋਲ ਨਾਲੋਂ ਬੈਟਰ ਹੈ ਜੀ ਇਹ?
ਬਿਲਕੁਲ ਸਰ, ਮੱਚ ਬੈਟਰ ਹੈ ਸਰ ਪੈਟਰੋਲ ਨਾਲ ਤਾਂ।
ਹੂੰ
ਪੈਟਰੋਲ में डेली ਦੇ सौ, डेढ़ सौ, दो सौ खर्चा है।
ਜੀ
हमारे जैसे, थोड़े जैसे मिडिल क्लास फैमिली के लिए मुश्किल है।
ਜੀ
इसमें कोई खर्चा नहीं है, सिर्फ दस रुपए चार्ज पे यूनिट 'ਚ ਸੱਤਰ ਕਿਲੋਮੀਟਰ ਤੁਸੀਂ ਚਲਾਓ, ਸੱਤਰ ਤੋਂ ਲੈ ਕੇ ਸੌ ਕਿਲੋਮੀਟਰ।
ਹੂੰ ਹੂੰ ਵਾਹ ਜੀ ਵਾਹ, ਦਸ ਰੁਪਏ ਚ ਸੱਤਰ ਕਿਲੋਮੀਟਰ, ਉਸ ਤੋਂ ਵੀ ਘੱਟ। ਇਹ ਸਭ ਤੋਂ ਵਧੀਆ ਗੱਲ ਹੈ। ਔਰ ਸਭ ਤੋਂ ਵਧੀਆ ਗੱਲ ਇੱਕ ਹੋਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਗਵਰਨਮੈਂਟ ਨੇ ELECTRIC SCOOTERS ਵਾਸਤੇ ਇੱਕ ਬੜੀ ਵਧੀਆ ਪਾਲਿਸੀ ਲੈ ਕੇ ਆਂਦੀ ਹੋਈ ਹੈ। ਉਸ ਪਾਲਿਸੀ ਦਾ ਵੀ ਫਾਇਦਾ ਤੁਸੀਂ ਲੈ ਸਕਦੇ ਹੋ। ਔਰ ਇਹ ਖਾਸ ਗੱਲ ਜਿਹੜੀ ਹੈ, ਇਸ ਕਰਕੇ ਅਸੀਂ ਕਹਿ ਰਹੇ ਹਾਂ ਤਾਂ ਜੋ ELECTRIC SCOOTER ਜਿਹੜੇ ਹੈ ਉਹ ਪ੍ਰਮੋਟ ਹੋਣ ਔਰ ਐਨਵਾਇਰਮੈਂਟ ਬਚੇ, ਵਾਤਾਵਰਨ ਜਿਹੜਾ ਹੈ ਉਹ ਸਾਡਾ ਸ਼ੁੱਧ ਰਹੇ। ਤਾਂ ਜੇਕਰ ਇਹ ਸਾਰਾ ਕੁਝ ਤੁਸੀਂ ਸੋਚ ਰਹੇ ਹੋ ਨਾ, ELECTRIC SCOOTERS ਨੂੰ ਖਰੀਦਣ ਦਾ ਮਨ ਬਣਾ ਰਹੇ ਹੋ, ਤਾਂ J S AUTOS KHARAR ਦੇ ਵਿੱਚ ਤੁਸੀਂ ਵਿਜ਼ਿਟ ਕਰੋ। ਤੁਹਾਡਾ ਟੈਲੀਫੋਨ ਨੰਬਰ ਕੀ ਸ਼ੋਰੂਮ ਦਾ ਜੀ?
ਸ਼ੋਰੂਮ ਦਾ ਟੈਲੀਫੋਨ ਨੰਬਰ ਹੈ ਸਰ ਨੱਬੇ ਚਾਰ ਉੱਨੀ ਛਿਆਹਠ ਜ਼ੀਰੋ ਸੰਤਾਲੀ।
ਨੱਬੇ ਚਾਰ ਉੱਨੀ ਛਿਆਹਠ ਜ਼ੀਰੋ ਸੰਤਾਲੀ, ਇਹ ਹੈਗਾ ਜੀ ਇਹਨਾਂ ਦਾ ਟੈਲੀਫੋਨ ਨੰਬਰ। ELECTRIC SCOOTERS ਦੀ ਦੁਨੀਆ ਦੇ ਵਿੱਚ ਇੱਕ ਵਾਰੀ ਕਦਮ ਰੱਖ ਕੇ ਤਾਂ ਦੇਖੋ ਜੀ, ਜ਼ਿੰਦਗੀ ਆਸਾਨ ਹੋ ਜਾਏਗੀ। ਵਾਤਾਵਰਨ ਨੂੰ ਕਰੋਗੇ ਕੰਟਰੀਬਿਊਟ ਔਰ ਵਾਤਾਵਰਨ ਦੇ ਵਿੱਚ ਸ਼ੁੱਧਤਾ ਬਣਾਉਣ ਦੇ ਵਿੱਚ ਤੁਹਾਡਾ ਬਣੇਗਾ ਯੋਗਦਾਨ। ਪੰਜਾਬ ਗਵਰਨਮੈਂਟ ਵੀ ਇਸ ਤੇ ਬੜੀਆਂ ਸਕੀਮਾਂ ਲੈ ਕੇ ਆਈ ਹੈ। ਸਭ ਕੁਝ, ਹਰੇਕ ਚੀਜ਼ ਦਾ ਲਾਭ ਉਠਾਓ, J S AUTOS ਵਾਲਿਆਂ ਦੇ ਸ਼ੋਰੂਮ ਦੇ ਵਿੱਚ ਵਿਜ਼ਿਟ ਕਰੋ। ਸਕੂਟਰ ਖਰੀਦਣਾ ਜਿਹੜਾ ਹੈ ਹੁਣ ਮੁਸ਼ਕਲ ਥੋੜ੍ਹਾ ਹੈ, ਫਾਈਨਾਂਸ ਫੈਸਿਲਿਟੀ ਹੈਗੀ ਹੈ। ਇਸ ਸ਼ੋਰੂਮ ਦੇ ਵਿੱਚ ਫਾਈਨਾਂਸ ਫੈਸਿਲਿਟੀ ਹੈ। ਔਰ ਸਭ ਤੋਂ ਵਧੀਆ ਗੱਲ ਹੈ, ਜੇਕਰ ਘਰ ਦੇ ਵਿੱਚ ਕੋਈ ਪੁਰਾਣਾ ਸਕੂਟਰ ਹੈ, ਚਾਹੇ ਪੈਟਰੋਲ ਦਾ ਹੈ ਚਾਹੇ ਇਹ ELECTRIC SCOOTER ਹੈ, ਲਿਆਓ ਇੱਥੇ ਸ਼ੋਰੂਮ ਦੇ ਵਿੱਚ, ਬਦਲੋ ਤੇ ਨਵਾਂ ਸਕੂਟਰ ਜਿਹੜਾ ਹੈ ਉਸ ਤੇ ਰਾਈਡ ਲੈ ਕੇ ਜਾਓ। ਆਹ ਹੈ ਗੱਲ J S AUTOS ਵਾਲਿਆਂ ਦੇ ਸ਼ੋਰੂਮ ਦੀ ਜੀ। ਆਹ ਫੈਸਿਲਿਟੀ ਦਾ ਵੀ ਫਾਇਦਾ ਲੈ ਸਕਦੇ ਇਸ ਸ਼ੋਰੂਮ ਦੇ ਵਿੱਚ ਤੁਸੀਂ। ਬਾਰ-ਬਾਰ ਕਹਿ ਰਹੇ ਹਾਂ ਜੀ, ਇਹਦੇ ਵਰਗਾ ਸ਼ੋਰੂਮ ਪੰਜਾਬ ਦੇ ਵਿੱਚ ਨਹੀਂ ਕਿਤੇ ਦੇਖਿਆ ਹੋਣਾ। ਇੰਨੀ ਵੈਰਾਈਟੀ, ਇੰਨੀ ਵਧੀਆ ਸਰਵਿਸ ਔਰ ਇੰਨੇ ਵਧੀਆ ਮਾਡਲਸ ELECTRIC SCOOTERS ਦਾ ਵਲੌਗ ਕੀਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਚੰਗਾ ਲੱਗਿਆ ਹੋਵੇਗਾ ਤੇ ਤੁਸੀਂ ਇਸ ਸ਼ੋਰੂਮ ਨੂੰ ਵਿਜ਼ਿਟ ਜ਼ਰੂਰ ਕਰੋਗੇ।